ਕੀ ਫਤਿਹ।
ਆਪਣਾ ਕੀਤਾ ਕਿਛੁ ਨ ਹੋਵੈ। ਮੇਰੇ ਹਰਿ ਜੀਉ।
ਖਿਲਾਵੇ ਦਿਨ ਰਾਤੀ ਆਪੇ ਸੁਣ ਸੁਣ ਭੀਜਾਹੇ।
ਆਪੇ ਹੀ ਇਹਨਾਂ ਜੀਵਾਂ ਨੂੰ ਰਾਤ ਦਿਨ ਖੇਡਾਂ ਖਿਡਾਉਂਦਾ ਹੈ ਤੇ ਆਪੇ ਹੀ ਇਹਨਾਂ ਦੀਆਂ ਬੇਨਤੀਆਂ, ਇਹਨਾਂ ਦੀਆਂ ਅਰਦਾਸਾਂ, ਇਹਨਾਂ ਦੀਆਂ ਅਰਜ਼ੋਈਆਂ ਸੁਣ ਸੁਣ ਕੇ ਭਿੱਜਦਾ ਹੈ। ਪ੍ਰਸੰਨ ਸੱਚਾ ਹੈ ਤੇ ਉਹਦੀ ਪਾਤਸ਼ਾਹੀ ਵੀ ਸੱਚੀ ਹੈ ਤੇ ਉਹ ਸਭ ਤੋਂ ਵੱਡਾ ਸੱਚਾ ਸ਼ਾਹੀ, ਭਾਵ ਸਾਰੇ ਸ਼ਾਹੂਕਾਰਾਂ ਦੇ ਉੱਪਰ ਸ਼ਾਹੂਕਾਰ ਹੈ। ਆਪੇ ਸੱਚ ਧਾਰਿਓ ਸਭ ਸੱਚ, ਸੱਚੇ ਸੱਚ ਵਰਤੀਜਾ ਹੈ ਤੇ ਉਹ ਸੱਚੇ ਵਾਹਿਗੁਰੂ ਨੇ ਸੱਚ ਦੀ ਹੀ ਇਹ ਵਰਤੋਂ ਵਿਹਾਰ ਕੀਤੀ ਹੈ।
ਸੱਚ ਤਪਾਵਸ ਸੱਚੇ ਘੇਰਾ।
ਤੇ ਇਹ ਸੱਚਾ ਨਿਆਂ ਉਸ ਸੱਚੇ ਵਾਹਿਗੁਰੂ ਦਾ ਹੈ।
ਪ੍ਰਭ ਤੇਰਾ
ਮੇਰੇ ਵਾਹਿਗੁਰੂ, ਮੇਰੇ ਪ੍ਰੀਤਮ
ਜਾਹੇ।
ਕੁਦਰਤ ਸੱਚੀ ਬਾਣੀ ਹੈ ਨੂੰ ਜਾਣ ਲਿਆ ਹੈ ਉਹਨਾਂ ਨੇ ਸੁਖ।
ਤੂੰ ਹੈ ਵਡ
ਭਾਨਾਨ ਭਾਨ। ਹੇ ਸੱਚੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦੇ ਹੁਕਮ ਦੁਆਰਾ ਸਭ ਜਾਣਦਾ ਹੈ ਵਾਲਾ ਹੈ।
ਤੂੰ ਵੱਡ ਰਸੀਆ, ਤੂੰ ਵੱਡ ਭੋਗੀ।
ਹੇ ਵਾਹਿਗੁਰੂ, ਤੂੰ ਸਭ ਤੋਂ ਵੱਡਾ ਨਿਰਬੰਧ ਵੀ ਹੈ ਤੇ ਤੂੰ ਜੋਗੀ ਵੀ ਹੈ।
ਭੋਗੀ।
ਸਰਬ ਸੁਖ ਤੇਰੀ ਦ੍ਰਿਸ਼ਟੀ ਜਾਹੇ ਤੇ ਤੇਰੀ ਜੋ ਨਿਗਾਹ ਹੈ। ਹੇ ਵਾਹਿਗੁਰੂ, ਆਪ ਦੀਆਂ ਦਾਤਾਂ ਜਿਹੜੀਆਂ ਤੁਹਾਡੇ ਤੋਂ ਹੀ ਪ੍ਰਾਪਤ ਹੁੰਦੀਆਂ ਹਨ।
ਦੇਹ ਜੰਤ ਲੋਏ।
ਹੇ ਵਾਹਿਗੁਰੂ, ਆਪ ਜੀ ਦੇ ਭੰਡਾਰਿਆਂ ਵਿੱਚ ਕਿਸੇ ਪ੍ਰਕਾਰ ਦਾ ਕੋਈ ਘਾਟਾ ਨਹੀਂ ਆਉਂਦਾ। ਤੋਟ ਨਾ ਆਵੇ ਪੂਰ ਭੰਡਾਰੇ, ਆਪ ਜੀ ਦੇ ਭੰਡਾਰੇ ਪਰਿਪੂਰਨ ਹਨ। ਤ੍ਰਿਪਤ ਰਹਿ ਆਕੀ ਜਾਹੇ, ਜਿਹੜੇ ਆਪ ਜੀ ਦੇ ਲੜ ਲੱਗੇ ਨੇ ਕਰਦੀ ਸਾਧਕ ਨੇ ਤੇ ਬਾਣ ਨੇ ਸਾਰੇ ਆਪ ਜੀ ਕੋਲ, ਜਿੰਨੇ ਜਤੀ ਸਤੀ ਨੇ ਸੁਖ ਵਿੱਚ ਵਸਣ ਵਾਲੇ ਸਾਰੇ ਆਪ ਜੀ ਦੇ ਅੱਗੇ ਹੀ ਝੋਲੀਆਂ ਅੱਡਦੇ ਹਨ, ਮੰਗਦੇ ਹਨ।
ਇੱਕ
ਜਾਚਕ ਹੇ ਵਾਹਿਗੁਰੂ, ਇੱਕ ਤੂੰ ਦਾਤਾ ਹੈ, ਬਾਕੀ ਸਾਰੇ ਤੇਰੇ ਕੋਲੋਂ ਜਾਚਨਾ ਕਰਨ ਵਾਲੇ, ਮੰਗਣ ਵਾਲੇ ਭਿਖਾਰੀ ਹਨ।
ਦੇਹ ਦਾਨ
ਅੰਗ ਅਪਾਰਾ।
ਕੇ ਕੁਝ ਕਥਨ ਨਹੀਂ ਵਿੱਚ ਸਥਾਪਿਤ ਕਰ
ਸੁਆਮੀ ਹੁਕਮ ਮਨ
ਪਰ ਜਿਹੜੇ ਭਗਤ
ਦੇਹ ਦਰਸ ਸੋਈ ਤੁਧ ਜਾਣੈ।
ਉਹੀ ਆਪ ਜੀ ਨੂੰ ਜਾਣ,
ਰੂਪ ਸਿਆਣਾ ਸੋ
ਰੂਪ ਵਾਲਾ ਵੀ ਉਹੀ ਹੈ, ਨੂੰ ਭਾ ਜਾਂਦਾ ਹੈ ਜਿਹੜਾ ਆਪ ਜੀ ਦੇ ਭੈ ਵਿੱਚ, ਆਪ ਜੀ ਦੇ ਹੁਕਮ ਵਿੱਚ, ਆਪ ਜੀ ਦੀ ਮਰਿਆਦਾ ਵਿੱਚ ਚੱਲਦਾ ਹੈ, ਬੇਪਰਵਾਹ ਹੈ।
ਜਿਸ ਚੀਤ
ਜਿਹਨੂੰ ਤੁਸੀਂ ਚੇਤੇ ਆਉਂਦੇ ਹੋ, ਉਹਨੂੰ ਕਿਹੋ ਜਿਹਾ ਡਰ, ਭਾਵ ਕੋਈ ਕੀ ਕਰ ਲੈਣਾ ਹੈ ਉਹਦੇ ਬਾਰੇ 'ਚ, ਕਿਉਂਕਿ ਉਹ ਤਾਂ ਤੇਰੇ ਉਹਦੇ ਅੰਦਰੋਂ ਆਉਂਦੀ ਹੈ।
ਗੁਰ ਪੂਰੇ ਲੈ ਟੂਟਾ ਗੰਢਾ।
ਪੂਰੇ ਗੁਰੂ ਨੇ
ਅਮਿਓ ਝੋਲ ਝੋਲ
ਇਸ ਦੁਆਰਾ ਜਿਹੜੀ ਸੁਰਤ ਹੈ ਉਹ ਜਾਗ ਪਈ ਹੈ। ਤੇ ਜਿਵੇਂ ਇੱਕ ਪਰਾਂ ਹਟਾ ਹਟਾ ਕੇ ਉਹਦੇ ਵਿੱਚੋਂ ਪਾਣੀ ਪੀਣ ਵਾਲੇ ਪਾਣੀ ਪੀਂਦੇ ਨੇ, ਇਸੇ ਪ੍ਰਕਾਰ ਜਿਨ੍ਹਾਂ ਉੱਤੇ ਮਿਹਰ ਕਰਕੇ ਤੇ ਉਹ ਫਿਰ ਕਦੇ ਮਰਿਆ ਨਹੀਂ,
ਅਮਰ
ਨਾਸ ਤੋਂ ਰਹਿਤ ਹੋ ਜਾਂਦੇ ਹਨ। ਕਰਕੇ ਉਹਨਾਂ ਦੇ ਅੰਦਰੋਂ ਭਰਮ ਦੂਰ ਜਾਂਦਾ ਹੈ। ਇਹ ਤਾਂ ਇੱਕ ਖੇਡ, ਪਾਤਸ਼ਾਹ ਕਿਰਪਾ ਕਰਕੇ
ਪੂਰੇ ਲਾਗਾ ਪੂਰੇ ਮਾਹਿ ਸਮਾਣੀ।
ਤੇ ਜਿਹੜਾ ਉਸ ਪੂਰੇ ਦੇ ਲੜ ਲੱਗ ਗਿਆ,
ਨਿਤ ਰੰਗਾ ਨਾਹੀ ਤੋਲੀ ਜਾਹੇ।
ਉਹਦੇ ਉੱਤੇ ਸੁਆਇਆ ਨਿਤਾ ਨਿਤਾ ਪ੍ਰਤੀ ਰੰਗ ਚੜ੍ਹਦਾ ਹੈ, ਉਹ ਚੜ੍ਹਦੀ ਕਲਾ ਵਿੱਚ ਹੋਇਆ ਕਰਦਾ ਹੈ। ਘਟੇ ਨਹੀਂ ਤੋਲੀ ਜਾਹੇ, ਕਿਸੇ ਪ੍ਰਕਾਰ ਦੇ ਤੋਲ ਵਿੱਚ ਉਹ ਘੱਟ ਨਹੀਂ ਹੋਇਆ ਕਰਦਾ। ਤੇ ਉਹਨੂੰ ਤਾ ਦੇ ਦੇ ਕੇ ਉਹਦੇ ਨਹੀਂ ਹੋਇਆ ਕਰਦੀ। ਉੱਤੇ ਕਿਰਪਾ ਕੀਤੀ ਹੈ। ਉਹਨੂੰ ਧਿਆਨ ਲੈ ਬਾਰਾਵੰਨੀ ਸੋਨਾ ਸਰਾਫ ਕੋਲ ਲੈ ਜਾਈਏ ਨਾ, ਸੁਨਿਆਰੇ ਕੋਲ, ਤੇ ਉਹ ਸਰਾਫ ਹੈ। ਬਾਰਾਵੰਨੀ ਸੋਨਾ ਸਮਝ ਕੇ ਥਾਂ ਦੁਬਾਰਾ ਕੁਠਾਲੀ ਵਿੱਚ ਪਾ ਕਰ ਨਾ ਉੱਤੇ ਹੋ ਜਾਂਦੀ ਹੈ। ਕੁਠਾਲੀ ਵਿੱਚ ਨਹੀਂ ਪੈਣਾ ਪੈਂਦਾ। ਮੇਰੇ ਵਾਹਿਗੁਰੂ ਆਪ ਦਾ ਜਿਹੜਾ ਨਾਮ ਦੇ ਕੁਰਬਾਨ ਜਾਣਾ ਕਰਦੇ ਹਾਂ। ਸੰਤਾਂ ਦੀ ਸੰਗਤ ਕਰਕੇ ਬਹੁਤ ਦੇਖ ਜਾਹੇ। ਤੇ ਸੱਚੇ ਪਾਤਸ਼ਾਹ ਇਸ ਬਖਸ਼ਿਸ਼ ਕਰ ਰਹੇ ਸਨ। ਕਰਮਾ ਜੀ ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ। ਸੰਤ ਸੰਗ ਮਹਾ
ਅੰਮ੍ਰਿਤ
ਨਾਮ, ਸੰਤ ਸੰਗ ਮਹਾ। ਵਾਹਿਗੁਰੂ ਜੀ ਕਾ ਖਾਲਸਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਛੇਤੀ ਮਨ ਵਜੀ ਆਈਆਂ, ਸ਼ਬਦੋ ਤਾਂ ਗਾਵਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਮ ਦੁਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਨਾਨਕ ਮਨ ਮੇਰੇ ਸਦਾ ਰਹੋ ਤੇਰੀ ਨਾਮ ਕਿਆ ਨਾਹੀ ਘਰ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਹ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਵਾਜੇ ਪੰਜ ਸ਼ਬਦ ਕਰਮ ਪਾਇਆ ਤੁਧ ਜਿਨ ਕਾ, ਸੇ ਨਾਮ ਹਰ ਕੈ ਲਾਗੇ।
ਹੋਆ ਵਡ ਭਾਗਿਓ ਸਗਲ ਮਨੋਰਥ ਪੂਰੇ।
ਵਡ ਭਾਗਿਓ ਸਗਲ ਮਨੋਰਥ ਪੂਰੇ। ਦੂ ਸੁਣੀ ਸੱਚੀ ਰੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਵਾ ਭਰਪੂਰੇ।
ਸੁਣੀ ਸੱਚੀ ਰੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਭਰਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਤੇਰੀ ਹੋਏ ਸਾਨੀ, ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ। ਮੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ ਵਾਹਿਗੁਰੂ।
ਅਸਲ ਵਾਣੀ ਤੋਂ ਮਿਹਰ ਭਰਿਆ ਹੱਥ ਰੱਖਣਾ, ਸਿਰ ਤੇ ਚਰਨ ਕਾਮ ਕ੍ਰੋਧ ਲੋਭ ਮੋਹ ਤੇਰੀਆਂ ਬੰਦੀ ਸਰਦਾਰ ਤਾਰਿਓ ਅੰਗ ਸੰਗਤਾਂ ਗੁਰੂ ਧੰਨ ਹੋ ਗਏ। ਆਪ ਜੀ ਦੀ ਸਾਜੀ ਵਾਜੀ ਗੁਰੂ ਖਾਲਸਾ ਸਾਧ ਸੰਗਤ ਵੱਲੋਂ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਗਈਆਂ ਦਾਤਾਂ ਵਿੱਚੋਂ ਆਪ ਜੀ ਦੀ ਸਾਜੀ ਵਾਜੀ ਗੁਰੂ ਖਾਲਸਾ ਸਾਧ ਸੰਗਤ ਵੱਲੋਂ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਗਈਆਂ ਦਾਤਾਂ ਵਿੱਚੋਂ ਆਪ ਜੀ ਦੀ ਆਪ ਘਰ ਆਏ ਆਪ ਜੀ ਭੋਗ ਲਾਵੋ। ਪਿਆਰੇ ਸੰਗਤਾਂ ਦੇ ਘਰ ਦੇ ਸੰਗਤਾਂ ਦੇ ਸਿਰ ਤੇ ਪੈਣੇ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨਾਮਦਾਨ ਸਰੀਰ ਵਿੱਚ ਭਰੋਸਾ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਬਖਸ਼ਿਸ਼ ਕਰਨਾ।
ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ ਕੋਏ ਮਾਏ ਗੁਣ ਗਾਵਾਂ ਦੋਏ ਹੋ। ਸਤਨਾਮ। ਜੈਤਸਰੀ ਮਹੱਲਾ ਚੌਥਾ। ਇੱਕ ਓੰਕਾਰ। ਹਰੇ ਰਤਨ ਨਾਮ ਹਰ ਬਸਿਆ, ਜਨਮ ਜਨਮ ਕੇ ਕਿਲਵਿਖ ਦੁਖ ਉਤਰੇ। ਗੁਰ ਹਾਥ ਧਰਿਓ ਮੇਰੇ ਮਾਥਾ, ਲਾਥਾ ਭਜ ਰੰਦੜਾਇਆ। ਬਿਨ ਨਿਤ ਫਾਦਾ ਫਾਥਾ, ਸਭ ਜਨਮ ਆਕਨ ਸਾਧ ਪਗ ਸੇਵੇ। ਮੋ ਕੋ ਕੀਜੈ ਦਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾ ਜਨ ਨਾਨਕ ਹੀਨ ਅਗਿਆਨੀ, ਕਿਉ ਗੁਰ ਅੰਚਲ ਦੀਐ।